ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਬਲਵਿੰਦਰ ਸਿੰਘ ਬਾਜਵਾ ਵੱਲੋਂ ਗੁਰਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਸ ਤਰ੍ਹਾਂ ਕਿ ਜਿਹੜਾ ਪੰਜਾਬ ਹੈ, ਇੱਕ ਮੇਲਿਆਂ ਦੀ ਸਟੇਟ ਹੈ, ਜਿੱਥੇ ਕਿ ਬੜੇ ਲੰਮੇ ਸਮੇਂ ਤੋਂ ਜਿੱਥੇ ਸੱਭਿਆਚਾਰਕ ਮੇਲੇ ਲੱਗਦੇ ਹਨ, ਉੱਥੇ ਸ਼ਹੀਦਾਂ ਦੀ ਯਾਦ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਨੇ ਕੌਮ ਦੇ ਲਈ, ਪੰਥ ਲਈ ਜਾਂ ਮਨੁੱਖਤਾ ਦੇ ਲਈ ਸ਼ਹੀਦੀਆਂ ਦਿੱਤੀਆਂ ਹਨ, ਉਹਨਾਂ ਦੇ ਨਾਂ ਦੇ ਉੱਤੇ ਵੀ ਹਮੇਸ਼ਾ ਮੇਲੇ ਜਿਹੜੇ ਲੱਗਦੇ ਰਹਿੰਦੇ ਹਨ। ਕਿਉਂਕਿ ਹਮੇਸ਼ਾ ਕਹਿੰਦੇ ਹਨ ਕਿ शहीदों की चिताओं पे लगेंगे हर बरस मेले, वतन पे मिटने वालों का यही निशां होगा। ਸੋ ਅੱਜ ਮੈਂ ਇਸ ਮੇਲਿਆਂ ਵਿੱਚ ਗੱਲ ਕਰ ਰਿਹਾ। ਬੜਾ ਲੰਮਾ ਸਮੇਂ ਦੀ ਗੱਲ ਹੈ, ਜਦੋਂ ਅਸੀਂ ਵੀ ਸਕੂਲ ਦੇ ਵਿੱਚ ਪੜ੍ਹਦੇ ਹੁੰਦੇ ਸੀ, ਤਾਂ ਇੱਕ ਜਲੰਧਰ ਦੇ ਲਾਗੇ ਇੱਕ ਪਿੰਡ ਹੈ ਨਾਹਲ, ਜਿਸ ਨੂੰ ਨਾਹਲਾਂ ਵੀ ਕਹਿੰਦੇ ਹਨ। ਉਸ ਪਿੰਡ ਦੇ ਵਿੱਚ ਇੱਕ ਮੇਲਾ ਲੱਗਦਾ। ਉਸ ਮੇਲਾ ਜਿਹੜਾ ਹੈ, ਜਿਹੜੇ ਸ਼ਹੀਦ ਹੋਏ ਸਨ, ਉਸ ਮੇਲੇ ਨੂੰ ਕਹਿੰਦੇ ਹਨ ਝੰਡਾ ਸਾਹਿਬ ਦਾ ਮੇਲਾ। ਸ਼ਹੀਦ ਭਾਈ ਝੰਡਾ ਸਾਹਿਬ ਜੀ, ਜਿਨ੍ਹਾਂ ਨੇ ਕਿ ਸ਼ਹਾਦਤ ਦਿੱਤੀ ਸੀ। ਸੋ ਬਾਬੇ ਝੰਡੇ ਦਾ ਮੇਲਾ ਇਹਨੂੰ ਕਿਹਾ ਜਾਂਦਾ ਕਿ ਬਾਬੇ ਝੰਡੇ ਦਾ ਮੇਲਾ। ਉਹਨਾਂ ਸਮਿਆਂ ਦੇ ਵਿੱਚ ਦੋ ਮੇਲੇ ਅਸੀਂ ਵੇਖਦੇ ਹੁੰਦੇ ਸੀ, ਦੋ ਮੇਲੇ। ਇੱਕ ਹੁੰਦਾ ਸੀ ਸੋਢਲ ਦਾ ਮੇਲਾ, ਇੱਕ ਸੀ ਇਹ ਬਾਬੇ ਝੰਡੇ ਦਾ ਮੇਲਾ। ਸੋ ਇਹ ਬਾਬੇ ਝੰਡੇ ਦਾ ਮੇਲਾ ਜਿਹੜਾ ਜਦੋਂ ਲੱਗਦਾ ਸੀ, ਤਾਂ ਬੜੀ ਦੂਰੋਂ ਦੂਰੋਂ ਜਿਹੜੀਆਂ ਦੁਨੀਆ ਚੱਲ ਕੇ, ਉਦੋਂ ਪੈਦਲ, ਸਾਈਕਲਾਂ ਦੇ ਉੱਤੇ, ਉਦੋਂ ਇੰਨੀਆਂ ਗੱਡੀਆਂ ਗੁੱਡੀਆਂ ਨਹੀਂ ਹੁੰਦੀਆਂ। ਸੋ ਅੱਜ ਵੀ ਇਹ ਜਿਹੜਾ ਮੇਲਾ ਉਸੇ ਤਰ੍ਹਾਂ ਹੀ ਲੱਗਦਾ ਹੈ। ਇਸ ਮੇਲਾ ਜਿਹੜਾ ਕਿ ਉੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਸ਼ਹੀਦ ਬਾਈ ਝੰਡਾ ਜੀ ਦੀ ਯਾਦ ਦੇ ਵਿੱਚ, ਝੰਡਾ ਸਿੰਘ ਜਿਨ੍ਹਾਂ ਨੇ ਕਿ ਸ਼ਹਾਦਤ ਦਿੱਤੀ ਸੀ, ਉਸ ਜਗ੍ਹਾ ਦੇ ਉੱਤੇ ਅਖੰਡ ਪਾਠ ਸਾਹਿਬ ਰੱਖੇ ਜਾਂਦੇ ਹਨ, ਕਥਾਵਾਚਕ ਕੀਰਤਨ ਹੁੰਦੇ ਹਨ, ਸ਼ਹੀਦਾਂ ਦੀਆਂ ਵਾਰਾਂ ਗਾਈਆਂ ਜਾਂਦੀਆਂ ਹਨ। ਮੈਨੂੰ ਅਜੇ ਤੱਕ ਯਾਦ ਹੈ, ਪ੍ਰੀਤਮ ਸਿੰਘ ਜੀ ਅਣਜਾਣ ਉਸੇ ਇਲਾਕੇ ਦੇ, ਉਸੇ ਪਿੰਡ ਦੇ ਵਿੱਚ ਰਹਿੰਦੇ ਸਨ, ਨਾਹਲਾਂ ਦੇ ਵਿੱਚ। ਉਹ ਉਦੋਂ ਇੱਕ ਗੀਤ ਗਾਉਂਦੇ ਹੁੰਦੇ ਸੀ, ਸ਼ਹੀਦ ਊਧਮ ਸਿੰਘ ਦੀਆਂ ਪਿਸਤੌਲ ਦੇ ਨਾਲ ਗੱਲਾਂ, ਜਦੋਂ ਉਹਨਾਂ ਨੇ ਲੰਡਨ ਦੇ ਵਿੱਚ ਜਾ ਕੇ ਸ਼ਹੀਦ ਕੀਤਾ ਸੀ। ਇਸ ਮੇਲੇ ਦੇ ਵਿੱਚ ਮੈਂ ਉਹਨਾਂ ਦੇ ਮੂੰਹੋਂ ਇਹ ਸੁਣਿਆ ਸੀ। ਸੋ ਅੱਜ ਵੀ ਉਹ ਮੇਲੇ ਦੀਆਂ ਜਿਹੜੀਆਂ ਯਾਦਾਂ ਹੁੰਦੀਆਂ ਹਨ। ਤੇ ਉੱਥੇ ਜਿੱਥੇ ਇੱਕ ਗੁਰਦੁਆਰਾ ਸਾਹਿਬ 'ਚ ਪ੍ਰੋਗਰਾਮ ਹੁੰਦਾ ਹੈ, ਬਾਹਰ ਉਹਨਾਂ ਸਮਿਆਂ ਦੇ ਵਿੱਚ ਘੋੜਿਆਂ ਦੀਆਂ ਦੌੜਾਂ ਲੱਗਦੀਆਂ ਹੁੰਦੀਆਂ ਸੀ। ਬਾਹਰ ਬਿਲਕੁਲ ਟਿੱਬੇ ਹੁੰਦੇ ਸੀ, ਉਹ ਟਿੱਬਿਆਂ ਦੇ ਵਿੱਚ ਘੋੜਿਆਂ ਦੀਆਂ ਦੌੜਾਂ ਵੀ ਲੱਗਦੀਆਂ ਸੀ। ਇੱਕ ਵਾਰੀ ਉਹਨਾਂ ਘੋੜਿਆਂ ਦੀ ਦੌੜ ਦੇ ਵਿੱਚ ਮੈਂ ਇੱਕ ਘੋੜੇ ਦੇ ਥੱਲੇ ਵੀ ਆ ਗਿਆ ਸੀ। ਜਦੋਂ ਇਹ ਛੋਟੇ ਛੋਟੇ ਮੇਲਾ ਦੇਖਣ ਗਏ ਸੀ, ਉਦੋਂ ਮੈਨੂੰ ਇੱਕ ਸੱਟ ਵੀ ਲੱਗੀ ਸੀ, ਨਿਸ਼ਾਨੀ ਸੀ ਇੱਕ। ਆਹ ਜਿਹੜਾ ਮੈਂ ਆਪਣੇ ਦਿਖਾ ਰਿਹਾ ਹਾਂ, ਇੱਕ ਓਂਕਾਰ ਜਿਹੜਾ ਹੈ, ਇਹ ਇੱਕ ਓਂਕਾਰ ਮੈਂ ਬੜਾ ਲੰਮਾ ਸਮਾਂ ਜਿਹੜਾ ਪਹਿਲਾਂ ਸੀ, ਬਾਬੇ ਝੰਡੇ ਦੇ ਮੇਲੇ ਤੋਂ ਹੀ ਅਸੀਂ ਪੰਜ ਸੱਤ ਜਣੇ ਯਾਰ ਦੋਸਤ ਗਏ ਸੀ ਸਕੂਲਾਂ 'ਚੋਂ ਪੜ੍ਹਦੇ। ਉਹਨਾਂ ਦੇ ਵਿੱਚੋਂ ਮੈਨੂੰ ਅਜੇ ਤੱਕ ਨਾਮ ਹੀ ਯਾਦ ਹੈ। ਇੱਕ ਹੁੰਦਾ ਸੀ ਜੋਗਿੰਦਰ ਸਿੰਘ, ਇੱਕ ਸੁਨੀਲ, ਇੱਕ ਹੋਰ ਸੀ ਹਰਬਖਸ਼, ਚਾਰ ਪੰਜ ਜਣੇ ਸੀ। ਉਦੋਂ ਅਸੀਂ ਸੱਤ ਅੱਠ ਜਣੇ ਗਏ ਸੀ ਤੇ ਉਦੋਂ ਆ ਜਿਹੜੇ ਨਾਂ ਸੀ ਲਿਖਾਏ, ਸਭ ਤੋਂ ਪਹਿਲਾਂ ਸੋਚਦੇ ਸੀ ਫਿਰ ਕਿਹੜਾ ਨਾਂ, ਕਿਉਂਕਿ ਸੂਈਆਂ ਜਿਹੀਆਂ ਚੁੱਭਦੀਆਂ ਜਦੋਂ ਉੱਤੇ ਕੁਛ ਨਾ ਕੁਛ ਲਿਖਾਉਂਦੇ ਸੀ, ਕੋਈ ਕੁਛ ਲਿਖਾਉਂਦਾ ਸੀ, ਕੁਛ ਕੁਛ ਲਿਖਾਉਂਦਾ ਸੀ। ਤੇ ਮੈਂ ਉਦੋਂ ਇੱਕ ਓਂਕਾਰ ਜਿਹੜਾ ਸੀ ਬਾਬੇ ਝੰਡੇ ਦੇ ਮੇਲੇ ਦੇ ਵਿੱਚੋਂ ਜਿਹੜਾ ਸੀ ਇਹ ਲਿਖਵਾਇਆ ਸੀ। ਬੜਾ ਲੰਮਾ ਸਮਾਂ ਹੋ ਗਿਆ, ਮੇਲੇ ਜਾਇਆ ਹੀ ਨਹੀਂ ਗਿਆ, ਪਰ ਸਾਡੇ ਇੱਕ ਸਹਿਯੋਗੀ ਜਿਹੜੇ ਕੁਲਵਿੰਦਰ ਕਿੰਦਾ ਜੀ, ਉਹ ਉੱਥੇ ਬੜੀ ਸੇਵਾ ਕਰਦੇ ਨੇ। ਉਹ ਹੁਣ ਪਿਛਲੇ ਕੁਝ ਦਿਨ ਪਹਿਲਾਂ ਉੱਥੇ ਮੇਲਾ ਲੱਗਿਆ ਸੀ, ਉਸ ਮੇਲੇ ਤੇ ਗਏ। ਉਹਨਾਂ ਨੇ ਸਾਨੂੰ ਉੱਥੋਂ ਦੀ ਜਿਹੜੀ ਕਵਰੇਜ ਭੇਜੀ ਹੈ ਕਿ ਆਹ ਮੇਲੇ ਦੇ ਵਿੱਚ ਪੰਘੂੜੇ ਵੀ ਲੱਗਦੇ ਹਨ, ਮੈਡੀਕਲ ਕੈਂਪ ਵੀ ਜਿਹੜੇ ਫ੍ਰੀ ਲਾਇਆ ਜਾਂਦਾ ਹੈ, ਤੇ ਖਿਡੌਣਿਆਂ ਦੀਆਂ ਦੁਕਾਨਾਂ, ਵੱਖਰੇ ਵੱਖਰੇ ਖਾਣ ਪੀਣ ਦਾ ਜਿਹੜਾ ਸਮਾਨ, ਉਹ ਜਿਹਨੂੰ ਕਿ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਪੰਜਾਬ ਦਾ ਸਹੀ ਤਰੀਕੇ ਨਾਲ ਜਿਸ ਮੇਲੇ ਵਿੱਚ ਹਰ ਰੰਗ ਜਿਹੜਾ ਮਿਲਦਾ ਸੀ, ਉਹ ਮੇਲਾ ਜਿਸ ਦੇ ਵਿੱਚ ਕੁਸ਼ਤੀਆਂ ਵੀ ਹੁੰਦੀਆਂ ਸੀ, ਦੰਗਲ ਵੀ ਹੁੰਦੇ ਸੀ, ਘੋੜਿਆਂ ਦੀਆਂ ਦੌੜਾਂ ਵੀ ਲੱਗਦੀਆਂ ਸੀ। ਐਕਸਕਿਊਜ਼ ਮੀ, ਇਹ ਉਹ ਮੇਲੇ ਸਨ, ਬਾਬੇ ਝੰਡੇ ਦਾ ਮੇਲਾ। ਸੋ ਅੱਜ ਮੈਨੂੰ ਉਹਨਾਂ ਨੇ ਜਿਹੜੀ ਭੇਜੀ ਸੀ, ਤੁਹਾਨੂੰ ਮੈਂ ਦਿਖਾਉਣ ਜਾ ਰਿਹਾ। ਸੋ ਥੋੜ੍ਹੇ ਜਿਹੇ ਸਮੇਂ ਦੇ ਲਈ ਤੁਹਾਨੂੰ ਮੈਂ ਲੈ ਚੱਲਦਾ ਹਾਂ ਜਲੰਧਰ ਦੇ ਲਾਗੇ ਪਿੰਡ ਨਾਹਲ, ਕਈ ਇਹਨੂੰ ਨਾਹਲਾਂ ਵੀ ਕਹਿੰਦੇ ਹਨ। ਹੰਸਰਾਜ ਹੰਸ ਜਿਹੜੇ ਪ੍ਰਸਿੱਧ ਗਾਇਕ, ਉਹਨਾਂ ਦਾ ਪਿੰਡ ਵੀ ਲਾਗੇ ਹੀ ਹੈ ਉਹਨਾਂ ਦੇ। ਸੋ ਉਹ ਵੀ ਉਦੋਂ ਮੇਲਾ ਦੇਖਣ ਜਾਂਦੇ ਹੁੰਦੇ ਸੀ ਉਦੋਂ। ਸੋ ਉਹਨਾਂ ਮੇਲਿਆਂ ਦੇ ਵਿੱਚ ਜਿਹੜੇ ਪੁਰਾਣੇ, ਜਦੋਂ ਜਾਂਦੇ ਸੀ ਮੇਲਿਆਂ 'ਚ ਜਾਂਦਿਆਂ ਜਾਂਦਿਆਂ ਅਜੇ ਤੱਕ ਉਹ ਵੀ ਮੈਨੂੰ ਯਾਦ ਆਉਂਦਾ, ਛੋਲੇ ਬੀਜੇ ਹੁੰਦੇ ਸੀ ਹਰੇ ਹਰੇ। ਸੋ ਚੋਰੀ ਚੋਰੀ ਰਸਤੇ 'ਚ ਵੇਖਦੇ ਹਾਂ ਉੱਥੇ ਆਲੇ ਦੁਆਲੇ ਛੋਲੇ ਵੀ ਪੁੱਟ ਕੇ ਚੋਰੀ ਚੋਰੀ ਖਾਣੇ, ਕਿਤੇ ਛੋਲਿਆਂ ਦਾ ਮਾਲਕ ਕਿਤੇ ਡੰਗਰ ਡੁੰਗਰ ਨਾ ਫੇਰੇ। ਸੋ ਬੜੇ ਵਧੀਆ ਸਮੇਂ ਹੁੰਦੇ ਸੀ ਉਦੋਂ, ਕੋਈ ਕੁਛ ਨਹੀਂ ਕਹਿੰਦਾ। ਬਸ ਉਹਨਾਂ ਸਮਿਆਂ ਦੇ ਵਿੱਚ ਪਿਆਰ ਹੀ ਪਿਆਰ ਸੀ, ਸਾਂਝ ਸੀ, ਕੋਈ ਨਫ਼ਰਤ ਦੀਆਂ ਗੱਲਾਂ ਬੜੀਆਂ ਘੱਟ ਹੁੰਦੀਆਂ ਸਨ। ਸੋ ਮੈਨੂੰ ਅੱਜ ਉਹ ਬਚਪਨ ਦੀ ਯਾਦ ਆਈ। ਸੋ ਮੈਂ ਕਿਹਾ, ਉਹਨਾਂ ਨੇ ਮੈਨੂੰ ਜਦੋਂ ਕੁਛ ਭੇਜੀ ਕਵਰੇਜ, ਤਾਂ ਮੈਂ ਕਿਹਾ ਤੁਹਾਡੇ ਨਾਲ ਵੀ ਅੱਜ ਸਾਂਝੀ ਕਰਦਾ ਹਾਂ। ਸੋ ਆਓ ਲੈ ਚੱਲਦੇ ਹਾਂ ਤੁਹਾਨੂੰ ਸ਼ਹੀਦ ਬਾਬਾ ਝੰਡਾ ਸਿੰਘ ਜੀ, ਜਿਨ੍ਹਾਂ ਨੇ ਸ਼ਹਾਦਤ ਦਿੱਤੀ ਸੀ, ਉੱਥੇ ਜਿਹੜਾ ਹਰ ਸਾਲ ਮੇਲਾ ਲੱਗਦਾ, ਉਸ ਦੀਆਂ ਤੁਹਾਨੂੰ ਆਜੋ ਕੁਛ ਝਲਕੀਆਂ ਦਿਖਾਉਂਦੇ ਹਾਂ। ਅਸੀਂ ਧੰਨਵਾਦ ਕਰਦੇ ਹਾਂ ਕੁਲਵਿੰਦਰ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਇਸ ਦੀ ਜਿਹੜੀ ਸੀ ਇੱਕ ਕਵਰੇਜ ਛੋਟੀ ਛੋਟੀ ਜਿਹੀ ਕਰਕੇ ਭੇਜੀ ਹੈ। ਸੋ ਆਓ ਥੋੜ੍ਹੇ ਜਿਹੇ ਸਮੇਂ ਲਈ ਚੱਲਦੇ ਹਾਂ ਪਿੰਡ ਨਾਹਲ, ਬਾਬਾ ਝੰਡੇ ਦਾ ਮੇਲਾ।
ਬੰਦ ਕੀਤਾ ਗਿਆ ਤੇ ਚੌਥਾ ਕਾਫਲਾ ਸੀ, ਜਿਹੜੇ ਪਿੰਡਾਂ ਵਿੱਚੋਂ ਬੰਨ੍ਹ ਕੇ ਲਿਆਉਂਦੇ ਸਨ, ਉਹਨਾਂ ਨੂੰ ਵੱਖਰਾ ਤਿਆਰ ਕੀਤਾ ਗਿਆ। ਤੇ ਜਦੋਂ ਦੋ ਚਾਰ ਦਿਨ ਬੀਤੇ, ਰਕਸ਼ੇ ਮਾਰਦੀ ਉੱਠੀ ਹੈ, ਕਹਿੰਦਾ ਕਰਨਾ ਕੀ ਆ? ਕਹਿੰਦਾ ਕਰਨਾ ਕੀ, ਆਪਾਂ ਇਹਨਾਂ ਨੂੰ ਮੁਸਲਮਾਨ ਬਣਾਉਣਾ ਹੈ, ਮੁਸਲਮਾਨ ਬਣਾਵਾਂਗੇ। ਰਕਸ਼ੇ ਕਹਿੰਦਾ ਕਿ ਨਾ ਬਣੇ, ਇਹਨਾਂ ਨੇ ਬਣਨਾ ਨਹੀਂ ਲੱਗਦਾ, ਇਹਨਾਂ ਨੇ ਬਣਨਾ ਨਹੀਂ, ਫਿਰ ਕੀ ਕਰਾਂਗੇ? ਉਹ ਕਹਿਣ ਲੱਗਾ ਕਿ ਭਾਈ ਤਾਂ ਕਰੀਏ, ਕਿਉਂ ਕਰਦੇ ਆ? ਬਈ 100 ਕੁ ਬੰਦਾ ਰੋਜ਼ ਪੇਸ਼ ਕਰਦੇ ਆ ਤੇ ਸਾਰਿਆਂ ਨੂੰ ਕਹਿੰਦੇ ਆ ਕਿ ਦੱਸੋ, ਇਸਲਾਮ ਪ੍ਰਵਾਨ ਹੈ ਕਿ ਮੌਤ ਪ੍ਰਵਾਨ ਹੈ? ਇੱਕ ਮੂੰਹ ਆਇਆ ਸ਼ਬਦ ਕਹਿ ਰਿਹਾ। ਅੱਜ ਕੱਲ੍ਹ ਨਾ ਬੜਾ ਪਖੰਡ ਚੱਲ ਰਿਹਾ ਹੈ, ਅਖਬਾਰਾਂ ਭਰੀਆਂ ਪਈਆਂ ਨੇ ਜੀ, ਅਸੀਂ ਧਰਮ ਪਰਿਵਰਤਨ ਕਰ ਲਿਆ, ਅਸੀਂ ਧਰਮ ਬਦਲ ਲਿਆ, ਅਸੀਂ ਸਿੱਖੀ ਛੱਡ ਦਿੱਤੀ ਆ, ਅਸੀਂ ਫਲਾਣੇ ਧਰਮ ਵਿੱਚ ਚਲੇ ਗਏ ਆ, ਅਸੀਂ ਢਮਕਾਨੇ ਧਰਮ ਵਿੱਚ ਚਲੇ ਗਏ ਆ। ਯਾਰ, ਕੋਈ ਪਹਿਰਾਵੇ ਦਾ ਨਾਮ ਥੋੜੀ ਆ ਧਰਮ। ਤੇ ਅੱਜ ਚਿੱਟੇ ਪਾਏ ਤੇ ਕੱਲ੍ਹ ਨੂੰ ਭਗਵੇਂ ਪਾ ਲੈ, ਅੱਜ ਭਗਵੇਂ ਪਾਏ ਤੇ ਕੱਲ੍ਹ ਨੂੰ ਨੀਲੇ ਪਾ ਲੈ, ਅੱਜ ਨੀਲੇ ਪਾਏ ਕੱਲ੍ਹ ਨੂੰ ਕਾਲੇ ਪਾ ਲੈ, ਅੱਜ ਕਾਲੇ ਪਾਏ ਕੱਲ੍ਹ ਨੂੰ ਪੀਲੇ ਪਾ ਲੈ। ਧਰਮ ਕੋਈ ਪਹਿਰਾਵੇ ਦਾ ਨਾਮ ਥੋੜੀ ਹੈ, ਧਰਮ ਕੋਈ ਰੰਗ ਦਾ ਨਾਮ ਥੋੜੀ ਆ। ਧਰਮ ਤਾਂ ਜਿਹਨੇ ਧਾਰਨ ਕਰ ਲਿਆ।
ਸਿੰਘ ਹੱਸ ਹੱਸ ਪਾ ਗਏ ਸ਼ਹੀਦੀਆਂ। ਸਿੰਘ ਹੱਸ ਹੱਸ ਪਾ ਗਏ ਸ਼ਹੀਦੀਆਂ, ਬੈਠੇ ਗੋਦ ਦਸ਼ਮੇਸ਼ ਜੀ ਦੀਆਂ। ਰੰਗ ਆਪਣੇ ਲਹੂ ਦੇ ਵਿੱਚ ਸੀਤਲਾ, ਰੰਗ ਆਪਣੇ ਲਹੂ ਦੇ ਵਿੱਚ ਸੀਤਲਾ।
ਸਾਡੇ ਜੀਵਨ ਨੂੰ ਉਜੇਰਾ ਬਣਾਉਣ ਵਾਸਤੇ, ਸਾਡੇ ਜੀਵਨ ਨੂੰ ਦੇ ਮਿਲੇ ਹੋਏ ਸਵਾਸ ਗੁਰੂ ਚਰਨਾਂ ਦੇ ਨਾਲ ਜੋੜਨ ਵਾਸਤੇ ਦਿਹਾੜੇ ਮਨਾਏ ਜਾਂਦੇ ਆ। ਸੋ ਜਿੱਥੇ ਮਹਾਂਪੁਰਸ਼ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਦਰਸ਼ਨ, ਮਹਾਂਪੁਰਸ਼ਾਂ ਦੀ ਸੰਗਤ, ਜਿੱਥੇ ਕੀਰਤਨੀ ਜਥੇ, ਰਾਗੀ ਜਥੇ, ਢਾਡੀ ਜਥੇ ਆਪੋ ਆਪਣੇ ਵਿਚਾਰਾਂ ਦੇ ਨਾਲ ਗੁਰ ਸੰਗਤਾਂ ਨੂੰ ਗੁਰੂ ਚਰਨਾਂ ਦੇ ਨਾਲ ਜੋੜਦੇ ਆ। ਸੋ ਇਹ ਸਾਰੇ ਇੱਕ
ਉੱਥੇ ਸ਼ਾਮੇ ਚੱਲ।
ਹਾਂ ਜਾ ਤੇਰੀ।
ਆਲੀ ਚਾਹ ਇੱਧਰ ਚਾਹ ਆ ਗਈ।
ਟੀ-ਸ਼ਰਟ 100 ਰੁਪਏ, ਲੇਡੀਜ਼ ਪਜਾਮਾ 100 ਰੁਪਏ, ਲੇਡੀਜ਼ ਟੀ-ਸ਼ਰਟ 100 ਰੁਪਏ, ਲੇਡੀਜ਼ ਪਜਾਮਾ 100 ਰੁਪਏ, ਚੁੰਨੀ 100 ਰੁਪਏ, ਦੁਪੱਟਾ 100 ਰੁਪਏ, ਚੁੰਨੀ 100 ਰੁਪਏ।
ਕਿ ਉਹ ਕੇਸਾਧਾਰੀ ਆ, ਉਹ ਬੰਦੇ ਨੂੰ ਮੰਨਦੇ ਆ, ਉਹ ਬੰਦੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਿਆਰ ਕਰਦੇ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿਧਾਂਤ ਨਾਲ ਜੁੜੇ ਹੋਏ ਆ।
ਲੈ ਆਂਟੀ, ਆਂਟੀ ਜੀ
ਇੱਥੇ ਮੈਂ ਇਹ ਵੀ ਕਹਿ ਦੇਵਾਂ, ਬਹੁਤ ਸਾਰੀਆਂ ਹਿੰਦੂ ਲੜਕੀਆਂ ਦੇ ਸਿਰ ਵੱਢੇ ਗਏ, ਗੁੱਤ ਖੋਲ ਕੇ ਜੂੜਾ ਕਰ ਦਿੱਤਾ ਤੇ ਕਹਿ ਦਿੱਤਾ ਵੀ ਇਹ ਸਿੱਖਾਂ ਦਾ ਕਾਕਾ, ਇਹਦੇ ਹਾਲੇ ਦਾੜ੍ਹੀ ਨਹੀਂ ਆਈ, ਇਹ ਸਿੱਖਾਂ ਦਾ ਪੁੱਤ ਅਸੀਂ ਮਾਰ ਕੇ ਲੈ ਕੇ ਆਏ। ਇਸ ਹੱਦ ਤੱਕ ਜਦੋਂ ਬੰਦਾ ਗਿਰ ਜਾਂਦਾ ਨਾ, ਤੇ ਫਿਰ ਉਹਦੇ ਬਾਰੇ ਇੱਕੋ ਸ਼ਬਦ ਕਿਹਾ ਜਾ ਸਕਦਾ ਕਿ ਇਹ ਤੋਂ ਵੱਡਾ ਸ਼ਾਇਦ ਕੋਈ ਅਕਿਰਤ ਕਾਂਡ ਦੁਨੀਆ ਦੇ ਉੱਤੇ ਨਹੀਂ ਹੋਣਾ। ਐਡੀ ਕਤਲੋ ਗਾਰਤ ਮਚਾ ਕੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਪਿੰਜਰੇ ਵਿੱਚ ਬੰਦ ਕਰਕੇ ਭੁੱਖ ਭਾਣੇ ਸਿੱਖਾਂ ਨੂੰ ਇਹਨਾਂ ਨੇ ਸਿੱਖਾਂ ਤੋਂ ਤੋੜ ਲਿਆ। ਇੱਕ ਸ਼ਬਦ ਜਿਹੜਾ ਉਹ ਮੈਂ ਤੁਹਾਡੀ ਸੇਵਾ 'ਚ ਮਾਫੀ ਮੰਗ ਲੈਂਦੇ ਹਾਂ। ਇਹ ਮਿਟੇਗਾ ਨਹੀਂ। ਆਪ ਸਾਰਿਆਂ ਨੂੰ ਸੰਗਤਾਂ ਬਹੁਤ ਪਿਆਰ ਕਰਦੇ ਹੋ, ਮੈਂ ਤੁਹਾਡੇ ਪਿਆਰ ਦਾ ਕਰਜ਼ਦਾਰ ਹਾਂ। ਆਪ ਸਭ ਦੇ ਪਿਆਰ ਨੂੰ ਵੀ ਸੱਚ ਪਾਉਂਦਾ ਹਾਂ। ਸਤਿਕਾਰਯੋਗ ਬਾਬਾ ਸੰਤ ਬਾਬਾ ਸੁਖਵੰਤ ਸਿੰਘ ਜੀ, ਜੋ ਇਸ ਸਥਾਨ ਦੇ ਮੁੱਖ ਸੇਵਾਦਾਰ ਨੇ, ਬੜੇ ਕੁਦਰਤ ਪ੍ਰੇਮੀ ਨੇ, ਬਹੁਤ ਬੜਾ ਸਾਹਿਤ ਪ੍ਰੇਮ ਆ ਇਹਨਾਂ ਨੇ। ਬੜਾ ਠਾਠਾਂ ਮਾਰਦਾ
ਇਕੱਠੇ ਆ ਫੇਰ ਚੱਲਿਆ ਕਿ ਨਹੀਂ ਚੱਲਿਆ ਨਹੀਂ ਪਤਾ।
ਬਹੁਤ ਆਦਮੀਆਂ ਪ੍ਰੋਫੈਸਰ ਪੂਰਨ ਸਿੰਘ ਜੀ ਦਾ ਫੋਟੋ ਵੇਖ ਕੇ ਗਿਆਨ ਸਿੰਘ ਜੀ ਨਿਰਮਲੇ ਮਹਾਂਪੁਰਖ ਸਨ, ਜਿਨ੍ਹਾਂ ਨੇ ਸਾਡਾ ਬਹੁਤ ਇਤਿਹਾਸ ਸੰਭਾਲਿਆ। ਉਹਨਾਂ ਦੀਆਂ ਕਰਨੀ ਨਾਮੀਆਂ ਨੂੰ, ਉਹਨਾਂ ਦੇ ਕਰਨੀ ਨਾਮਿਆਂ ਨੂੰ ਛੋਟੇ ਉਹਨਾਂ ਦੇ ਸਾਹਿਤ ਨੂੰ ਸੰਭਾਲਿਆ ਤੇ ਆਪ
ਹੋਰ।
ਦੁਬਈ ਵਾਲੇ, ਅਮਰੀਕਾ ਵਾਲੇ, ਕੈਨੇਡਾ ਵਾਲੇ, ਅਫਰੀਕਾ ਵਾਲੇ। ਆਪਣੇ ਪ੍ਰਕਰਨ ਨੂੰ ਮੈਂ ਲਗਾਤਾਰਤਾ ਬਤਾਈ ਸਿਰ ਵਿਸਰਾਮ ਦਾ ਰਵਾਂ, ਇਹ ਤੁਸੀਂ ਅਸੀਸ ਪ੍ਰਦਾਨ ਕਰਿਓ। 700 ਗੱਟਾ ਸਿੱਖਾਂ।